ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੱਸਾਂਗੇ ਵੀ ਗੋਲ ਘੇਰਾ ਮੈਂ ਕਿਸ ਤਰ੍ਹਾਂ ਬਣਾਉਂਦੀ ਆ। ਬਾਕੀ ਤੁਸੀਂ ਕਮੈਂਟਾਂ 'ਚ ਤੁਸੀਂ ਦੱਸ ਸਕਦੇ ਹੋ ਵੀ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਆ। ਇਹ ਹੈ ਜੀ ਯੂਨੀਫਾਰਮ ਆ, ਉਹਨਾਂ ਨੇ ਗੋਲ ਘੇਰੇ ਦੀ ਡਿਮਾਂਡ ਕੀਤੀ ਆ। ਹੋ ਸਕਦਾ ਅੱਗੇ ਗੋਲ ਘੇਰਿਆਂ ਦਾ ਹੀ ਰਿਵਾਜ ਆ ਜਾਵੇ, ਇਹ ਕੋਈ ਪਤਾ ਨਹੀਂ ਹੈਗਾ, ਰਿਵਾਜ ਆਉਂਦੇ ਜਾਂਦੇ ਹੀ ਰਹਿੰਦੇ ਆ। ਬਾਕੀ ਤਾਂ ਜੀ ਆਪਾਂ ਬਿਲਕੁਲ ਸੇਮ ਨਾਪ ਜਿਸ ਤਰ੍ਹਾਂ ਲੈਂਦੇ ਆ ਉਸੇ ਤਰ੍ਹਾਂ ਹੀ ਲੈ ਲੈਣਾ ਹੈਗਾ ਆ। ਪਰ ਇੱਥੋਂ ਆਪਾਂ ਜਿੱਦਾਂ ਹਿੱਪ ਹਿੱਪ ਦਾ ਆਪਾਂ ਜ਼ਿਆਦਾ ਵਧਾਉਂਦੇ ਆ, ਇਹ ਆਪਾਂ ਇੱਦਾਂ ਹੀ ਅੱਧਾ ਪੌਣਾ ਇੰਚ ਹੀ ਰੱਖਣਾ ਹੈਗਾ, ਇੱਥੋਂ ਵਾਧੂ ਜ਼ਿਆਦਾ ਨਹੀਂ ਰੱਖਣਾ ਹੈਗਾ। ਤਾਂ ਇਸੇ ਤਰ੍ਹਾਂ ਹੀ ਆਪਾਂ ਜਿਹੜੀ ਲੰਬਾਈ ਆ ਉਹ ਵੀ ਆਪਾਂ ਡੇਢ ਕੁ ਇੰਚ ਹੀ ਵਾਧੂ ਰੱਖਣੀ ਆ, ਕਿਉਂਕਿ ਅੱਧਾ ਇੰਚ ਉੱਪਰੋਂ ਤੀਰੇ ਵਿੱਚ ਆ ਜਾਂਦਾ ਹੁੰਦਾ ਆ ਅਤੇ ਇੱਕ ਇੰਚ ਥੱਲਿਓਂ ਫਿਰ ਵੀ ਜਿਹੜਾ ਆ ਬਚ ਜਾਂਦਾ। ਇੱਕ ਇੰਚ ਵੀ ਨਹੀਂ ਬਚਾਉਣਾ ਚਾਹੀਦਾ ਆਪਾਂ ਨੂੰ, ਪੌਣਾ ਕੁ ਇੰਚ ਹੀ ਬਚਾਉਣਾ ਚਾਹੀਦਾ ਆ, ਤਾਂ ਜੋ ਬਰੀਕ ਲੇੜੀ ਹੋ ਸਕੇ ਤਾਂ ਵਧੀਆ ਲੱਗੇ। ਹੁਣ ਆਪਾਂ ਇਹਨੂੰ ਗੋਲ ਘੇਰੇ ਦੀ ਸ਼ੇਪ ਜਿਹੜੀ ਆ ਉਹ ਕਿਸ ਤਰ੍ਹਾਂ ਦੇਣੀ ਆ ਹੈ ਨਾ, ਉਹ ਮੈਂ ਤੁਹਾਨੂੰ ਦੱਸਦੀ ਆ। ਤੁਹਾਨੂੰ ਹੈ ਨਾ ਮੇਰਾ ਕੰਮ ਕਰਨ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ ਹੈ, ਤੁਸੀਂ ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਅਤੇ ਮੈਂ ਹੁਣ ਤੁਹਾਨੂੰ ਦੱਸਦੀ ਹਾਂ ਵੀ ਦੇਖੋ, ਮੈਂ ਸਾਰੇ ਨਿਸ਼ਾਨ ਜਿਹੜੇ ਲਾ ਲਏ ਆ। ਜਿਸ ਤਰ੍ਹਾਂ ਮੈਂ ਇੱਥੋਂ ਨਾ ਡੇਢ ਇੰਚ ਦੀ ਆ ਮੋਢੇ ਦੀ ਕੱਟ ਜਿਹੜੀ ਹੈ ਡੇਢ ਇੰਚ ਦੀ ਪਾਉਂਦੀ ਹੁੰਦੀ ਆ, ਅਤੇ ਤੁਸੀਂ ਕਿੰਨੇ ਦੀ ਪਾਉਂਦੇ ਆ ਤੁਸੀਂ ਵੀ ਮੈਨੂੰ ਦੱਸ ਸਕਦੇ ਆ। ਇਹ ਪਿਛਲੀ ਕਾਟ ਆ, ਮੋਹਰਲੀ ਕਾਟ ਤੇ ਮੈਂ ਹਜੇ ਬਿਲਕੁਲ ਇਸ ਤਰ੍ਹਾਂ ਕਰਕੇ ਨਾਲ ਜਿਹੜੀ ਆ ਪਾ ਦੇਣੀ ਆ। ਤਾਂ ਗੋਲ ਘੇਰਾ ਆਪਾਂ ਜਿਹੜਾ ਆ ਇਹਨੂੰ ਕਿਸ ਤਰ੍ਹਾਂ ਮੈਂ ਸ਼ੇਪ ਦਿੱਤੀ ਆ, ਮੈਂ ਤੁਹਾਨੂੰ ਦੱਸਦੀ ਆ ਵੀ ਇਹ ਦੇਖੋ, ਆਪਾਂ ਜਿਹੜਾ ਇੱਥੋਂ ਜਿਹੜਾ ਆਪਣਾ ਇਹ ਕੋਰਨਰ ਆ ਜਾਂਦਾ ਹੈ ਨਾ, ਮੈਂ ਆਹ ਦੇਖੋ ਆਹ ਬਿਲਕੁਲ ਇੱਦਾਂ ਸਿੱਧਾ ਨਿਸ਼ਾਨ ਲਾ ਲਿਆ ਸੀ ਵੀ ਘਾਟਾ ਵਾਧਾ ਜਿਹੜਾ ਥੱਲੇ ਨਿਕਲ ਜਾਊਗਾ, ਠੀਕ ਹੈ। ਆਪਾਂ ਇੱਥੋਂ ਮਿਣਤੀ ਕਰਨੀ ਆ ਤੇ ਇੱਥੋਂ ਤੱਕ, ਠੀਕ ਹੈ ਜੀ। ਇਹ ਆਪਾਂ ਰੱਖਿਆ ਹੈਗਾ ਆ, ਆਹ ਦੇਖ ਲਓ, ਸਾਢੇ ਤਿੰਨ ਇੰਚ, ਠੀਕ ਹੈ। ਤੇ ਜੇ ਆਪਾਂ ਹੁਣ ਜ਼ਿਆਦਾ ਆਪਾਂ ਇਹਨੂੰ ਕਰਦੇ ਆ, ਇੱਦਾਂ ਲਿਆਉਂਦੇ ਆ ਨਾ, ਇਹ ਬਿਲਕੁਲ ਫਿਰ ਐਨ ਘੇਰਾ ਬਿਲਕੁਲ ਪਤਲਾ ਜਿਹਾ ਹੋ ਜਾਂਦਾ ਆ, ਉਹ ਚੰਗਾ ਨਹੀਂ ਲੱਗਦਾ, ਅਜੀਬ ਜਿਹੀ ਬਣ ਜਾਂਦੀ ਹੈ, ਨਹੀਂ ਚੰਗਾ ਲੱਗਦਾ ਹੈਗਾ। ਬਸ ਇੰਨਾ ਕੁ ਹੀ ਆਪਾਂ ਇਹਨੂੰ ਜਿਹੜੀ ਆ ਗੋਲਾਈ ਇਹਨੂੰ ਦੇਣੀ ਆ ਸਾਢੇ ਕੁ ਤਿੰਨ ਇੰਚ ਦੀ, ਇਹਦੇ ਵਿੱਚ ਜਿਹੜਾ ਘੇਰਾ ਆ ਬਹੁਤ ਸੋਹਣਾ ਬਣ ਕੇ ਤਿਆਰ ਹੋ ਜਾਂਦਾ ਆ। ਅਤੇ ਮੈਂ ਹੁਣ ਤੁਹਾਨੂੰ ਕੱਟ ਕੇ ਦਿਖਾਉਂਦੀ ਆ। ਲਓ ਜੀ, ਕਟਾਈ ਮੈਂ ਕਰ ਦਿੱਤੀ ਆ, ਇਹ ਦੇਖ ਲਓ। ਅਤੇ ਉੱਪਰੋਂ ਜਿਹੜੀ ਇਹ ਬਾਂਹ ਬਣ ਜਾਊਗੀ, ਹੁਣ ਜਿਹੜਾ ਇਹ ਕੱਪੜਾ ਆ ਇਹ 'ਚੋਂ ਬਾਂਹ ਬਣ ਜਾਣੀ ਆ। ਪੂਰਾ ਪੂਰਾ ਹੀ ਕੱਪੜਾ ਸੀਗਾ। ਇਹ ਹੈਗੀ ਆ ਜਿੱਦਾਂ ਯੂਨੀਫਾਰਮ ਆ ਹੋਸਪਿਟਲ ਦੀ। ਅਤੇ ਬਾਕੀ ਆਪਾਂ ਹੁਣ ਸਾਰੇ ਨਿਸ਼ਾਨ ਲਾ ਕੇ ਆਪਾਂ ਇਹਨੂੰ ਸਿਲਾਈ ਕਰ ਲੈਣਾ ਆ ਅਤੇ ਇਸ ਤਰ੍ਹਾਂ ਜੀ ਇਹ ਗੋਲ ਘੇਰਾ ਜਿਹੜਾ ਆ ਬਣ ਜਾਂਦਾ ਆ। ਜੇ ਤੁਸੀਂ ਜ਼ਿਆਦਾ ਗੋਲ ਕਰਨਾ ਚਾਹੁੰਦੇ ਆ ਤੇ ਜ਼ਿਆਦਾ ਵੀ ਤੁਸੀਂ ਕਰ ਸਕਦੇ, ਜਿਸ ਤਰ੍ਹਾਂ ਇੱਥੋਂ ਲਿਆ ਕੇ ਇਸ ਤਰ੍ਹਾਂ ਅੱਧੇ ਅੱਧੇ ਇੰਚ ਦੀ ਜੇ ਕਟਾਈ ਹੋਰ ਪਾਉਣੀ ਚਾਹੁੰਦੇ ਆ ਪਾ ਸਕਦੇ ਆ, ਪਰ ਉਹ ਨਾ ਫਿਰ ਚੰਗਾ ਨਹੀਂ ਲੱਗਦਾ ਹੈਗਾ। ਬਿਲਕੁਲ ਇੱਕ ਹੋਰ ਹੀ ਤਰ੍ਹਾਂ ਬਣ ਜਾਂਦਾ ਹੈ, ਜਿੱਦਾਂ ਕੋਈ ਜੀਭ ਜਿਹੀ ਲਮਕਦੀ ਹੋਵੇ ਨਾ, ਇਸ ਤਰ੍ਹਾਂ ਘੇਰਾ ਬਣ ਜਾਂਦਾ, ਚੰਗਾ ਨਹੀਂ ਲੱਗਦਾ ਹੈਗਾ। ਇਹ ਸੀ ਜੀ ਅੱਜ ਆਪਾਂ ਗੋਲ ਘੇਰੇ ਦੀ ਕਟਾਈ ਦੱਸੀ, ਤੇ ਮਿਲਾਂਗੇ ਆਪਾਂ ਕਿਸੇ ਹੋਰ video ਨਾਲ। ਤੁਹਾਨੂੰ ਇਹ ਮੇਰਾ ਤਰੀਕਾ ਕਿੱਦਾਂ ਦਾ ਲੱਗਿਆ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣਾ ਜੀ। ਤੇ ਮਿਲਾਂਗੇ ਆਪਾਂ ਫਿਰ।